ਇੱਕ ਗੀਤ ਕਿਸੇ ਗਾਇਕ ਨੇ ਗਾਇਆ ਕਿ ਚਿੱਟਾ ਹੋ ਗਿਆ ਲਹੂ ਭਰਾਵੋ, ਚਿੱਟਾ ਹੋ ਗਿਆ ਲਹੂ, ਕਿਉਂਕਿ ਕਿਸੇ ਬਗਾਨੇ ਤੇ ਤਾਂ ਕੀ, ਅੱਜ ਕੱਲ੍ਹ ਦਾ ਸਮਾਂ ਇਦਾਂ ਦਾ ਕਿ ਤੁਸੀਂ ਆਪਣੇ ਕਿਸੇ ਸਗੇ ਦੇ ਉੱਪਰ ਵੀ ਯਕੀਨ ਨਹੀਂ ਕਰ ਸਕਦੇ। ਕੋਈ ਪਤਾ ਨਹੀਂ ਕਿਹੜਾ ਬੰਦਾ ਤੁਹਾਨੂੰ ਕਿੱਥੇ ਧੋਖਾ ਦੇ ਜਾਵੇ, ਤੁਹਾਡੇ ਨਾਲ ਗਦਾਰੀ ਕਰ ਜਾਵੇ। ਅੱਜ ਮੈਂ ਤੁਹਾਡੇ ਲਈ ਦੋ ਸੱਚੀਆਂ ਘਟਨਾਵਾਂ ਲੈ ਕੇ ਆਇਆ, ਜਿਨ੍ਹਾਂ ਨੂੰ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਤੁਸੀਂ ਸੋਚਣ ਲਈ ਮਜਬੂਰ ਹੋ ਜਾਓਗੇ ਕਿ ਆਖਰ ਬੰਦਾ ਯਕੀਨ ਕਰੇ ਤਾਂ ਕਿਸ ਤੇ ਕਰੇ, ਕਿਉਂਕਿ ਜੋ ਅੱਜ ਦੀਆਂ ਘਟਨਾਵਾਂ ਨੇ ਇਸ ਵਿੱਚ ਇੱਕ ਤਾਂ ਸਗਾ ਆਪਣੇ ਸਗਿਆਂ ਦੇ ਨਾਲ ਉਹ ਕਰਦਾ ਜਿਸ ਬਾਰੇ ਤੁਸੀਂ ਸੋਚ ਵੀ ਨਹੀਂ ਸਕਦੇ, ਤੇ ਦੂਸਰੀ ਘਟਨਾ ਦੇ ਵਿੱਚ ਇੱਕ ਬੰਦਾ ਆਪਣੇ ਹੀ ਦੋਸਤ ਦੇ ਨਾਲ ਯਾਰ ਮਾਰ ਕਰਦਾ ਹੈ ਤੇ ਉਹ ਔਰਤ ਉਸ ਨਾਲ ਗਦਾਰੀ ਕਰਦੀ ਹੈ ਜਿਸ ਨੂੰ ਉਸ ਨੇ ਸਭ ਛੱਡ ਕੇ ਆਪਣੇ ਨਾਲ ਰੱਖਿਆ ਸੀ। ਤੇ ਜਦੋਂ ਫਿਰ ਇਹ ਸਾਰੀ ਘਟਨਾ ਖੁੱਲ੍ਹ ਕੇ ਲੋਕਾਂ ਦੇ ਸਾਹਮਣੇ ਆਉਂਦੀ ਹੈ ਤਾਂ ਸਭ ਦੇ ਹੋਸ਼ ਉੱਡ ਜਾਂਦੇ ਨੇ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਜ ਦੀ ਜੋ ਸੱਚੀ ਘਟਨਾ ਨਿਕਲ ਕੇ ਸਾਹਮਣੇ ਆਈ ਆ, ਉਸ ਨੂੰ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ ਕਿ ਐਦਾਂ ਕਿਵੇਂ ਹੋ ਸਕਦਾ ਹੈ। ਇਹ ਜੋ ਸੱਚੀ ਘਟਨਾ ਨਿਕਲ ਕੇ ਸਾਹਮਣੇ ਆਈ ਆ, ਇਹ ਆ Punjab ਦੇ ਜ਼ਿਲ੍ਹਾ ਬਠਿੰਡਾ ਦੇ ਅਧੀਨ ਪੈਂਦਾ ਥਾਣਾ ਆਨੰਦਗੜ੍ਹ ਤੇ ਇਸ ਦਾ ਪਿੰਡ ਬੰਬੀਹਾ। ਇੱਥੋਂ ਦਾ ਰਹਿਣ ਵਾਲਾ ਸੂਬਾ ਸਿੰਘ, ਜਿਸ ਦੀ ਪੰਦਰਾਂ ਸਾਲਾ ਬੇਟੀ ਜੋ ਕਿ ਮੰਦਬੁੱਧੀ ਸੀ, ਇੱਕ ਜੁਆਇੰਟ ਫੈਮਿਲੀ ਸੀ। ਇਸ ਦਾ ਭਰਾ ਵੀ ਇੱਥੇ ਹੀ ਰਹਿੰਦਾ ਸੀ ਜਿਸ ਦਾ ਨਾਮ ਬੂਟਾ ਸਿੰਘ ਸੀ। ਹੁਣ ਸੂਬਾ ਸਿੰਘ ਨੂੰ ਸ਼ੱਕ ਹੁੰਦਾ ਕਿ ਜੋ ਬੂਟਾ ਸਿੰਘ ਹੈ ਉਹ ਉਸ ਦੀ ਬੇਟੀ ਜਾਣੀ ਆਪਣੀ ਸਕੀ ਭਤੀਜੀ ਦੇ ਨਾਲ ਹੀ ਗਲਤ ਹਰਕਤਾਂ ਕਰਦਾ ਹੈ। ਹੁਣ ਸੂਬਾ ਸਿੰਘ ਉਸ ਤੇ ਨਿਗਾਹ ਰੱਖਦਾ ਹੈ ਤੇ ਸੂਬਾ ਸਿੰਘ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਜਦੋਂ ਉਸ ਨੂੰ ਪਤਾ ਲੱਗਦਾ ਹੈ ਕਿ ਜੋ ਉਸ ਨੂੰ ਸ਼ੱਕ ਸੀ ਉਹ ਅਸਲ ਵਿੱਚ ਸ਼ੱਕ ਨਹੀਂ, ਉਹ ਗੱਲ ਬਿਲਕੁਲ ਸਹੀ ਹੈ। ਸੂਬਾ ਸਿੰਘ ਨੂੰ ਪਤਾ ਲੱਗਦਾ ਹੈ ਕਿ ਜੋ ਉਸ ਦਾ ਸਕਾ ਭਰਾ ਗਾ ਬੂਟਾ ਸਿੰਘ, ਉਹ ਆਪਣੀ ਹੀ ਸਕੀ ਭਤੀਜੀ ਦੇ ਨਾਲ, ਸੂਬਾ ਸਿੰਘ ਦੀ ਪੰਦਰਾਂ ਸਾਲਾਂ ਮੰਦਬੁੱਧੀ ਬੇਟੀ ਦੇ ਨਾਲ ਇੱਕ ਸਾਲ ਤੋਂ ਬਲਾਤਕਾਰ ਕਰ ਰਿਹਾ ਹੈ। ਹੁਣ ਜਦੋਂ ਇਹ ਗੱਲ ਸੂਬਾ ਸਿੰਘ ਨੂੰ ਪਤਾ ਲੱਗਦੀ ਹੈ ਤਾਂ ਉਹ police ਸਟੇਸ਼ਨ ਜਾਂਦਾ ਹੈ, ਉੱਥੇ ਐਫ ਆਈ ਆਰ ਦਰਜ ਕਰਵਾਈ ਜਾਂਦੀ ਹੈ ਆਪਣੇ ਸਕੇ ਭਰਾ ਦੇ ਵਿਰੁੱਧ। police ਉਸ ਨੂੰ ਗ੍ਰਿਫਤਾਰ ਕਰਦੀ ਹੈ। ਗ੍ਰਿਫਤਾਰ ਕਰਨ ਤੋਂ ਬਾਅਦ ਪੌਸਕੋ ਐਕਟ ਦੇ ਅਧੀਨ ਇਸ ਉੱਪਰ ਪਰਚਾ ਦਰਜ ਕੀਤਾ ਜਾਂਦਾ ਹੈ। ਇਹ ਗੱਲ ਹੁੰਦੀ ਹੈ ਪੰਦਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਦੀ। ਜੋ ਕੁੜੀ ਆ ਉਸ ਦਾ police ਵੱਲੋਂ ਮੈਡੀਕਲ ਕਰਵਾਇਆ ਗਿਆ। ਹੁਣ ਦੇਖਣਾ ਹੋਵੇਗਾ ਕਿ ਇਸ ਕੇਸ ਵਿੱਚ ਕਿੰਨੀ ਸੱਚਾਈ ਹੈ।
ਕੀ ਇਸ ਵਿੱਚੋਂ ਨਿਕਲ ਕੇ ਆਉਂਦਾ। police ਹੋਰ ਵੀ ਤਫਤੀਸ਼ ਕਰ ਰਹੀ ਹੈ ਕਿ ਜੋ ਕੁੜੀ ਹੈ ਉਸ ਦੇ ਨਾਲ ਜੋ ਚਾਚਾ ਬਲਾਤਕਾਰ ਕਰ ਰਿਹਾ ਸੀ, ਚਾਚੇ ਦੇ ਨਾਲ ਹੋਰ ਵੀ ਕੋਈ ਬੰਦਾ ਇਸ ਵਿੱਚ ਸ਼ਾਮਲ ਹੈ ਜਾਂ ਨਹੀਂ ਹੈ, ਯਾਨੀ ਇਸ ਗੱਲ ਦੀ ਜੋ police ਹੈ ਉਹ ਤਫਤੀਸ਼ ਕਰ ਰਹੀ ਹੈ। ਪਰ ਇਹ ਜੋ ਘਟਨਾ ਸੀ ਬੜੀ ਹੀ ਮਾੜੀ ਘਟਨਾ ਸੀ, ਬੜੀ ਹੀ ਰਿਸ਼ਤਿਆਂ ਨੂੰ ਸ਼ਰਮਸ਼ਾਰ ਕਰਨ ਵਾਲੀ ਘਟਨਾ ਸੀ। ਇੱਕ ਹੋਰ ਘਟਨਾ ਜਿਸ ਵਿੱਚ ਜਾਰ ਮਾਰ ਕੀਤੀ ਜਾਂਦੀ ਹੈ, ਇਹ ਘਟਨਾ ਨਿਕਲ ਕੇ ਆ ਰਹੀ ਹੈ Punjab ਦਾ ਜ਼ਿਲ੍ਹਾ ਲੁਧਿਆਣਾ, ਲੁਧਿਆਣਾ ਦਾ ਖੰਨਾ ਤੇ ਖੰਨਾ ਦੇ ਅਧੀਨ ਪੈਂਦਾ ਪਿੰਡ ਸੋਹੀਆਂ। ਗੱਲ ਹੈ ਪੰਦਰਾਂ ਮਈ ਦੋ ਹਜ਼ਾਰ ਪੱਚੀ ਦੀ, ਤਕਰੀਬਨ ਅੱਠ ਨੌ ਵਜੇ ਕਰਮਜੀਤ ਸਿੰਘ ਨਾਂ ਦੇ ਬੰਦੇ ਦਾ police ਨੂੰ ਫੋਨ ਆਉਂਦਾ ਹੈ ਕਿ ਮੇਰਾ ਭਰਾ ਜਿਸ ਦਾ ਨਾਮ ਬਹਾਦਰ ਸਿੰਘ ਹੈ, ਉਸ ਦਾ ਕਿਸੇ ਨੇ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ। ਹੁਣ police ਨੂੰ ਜਦੋਂ ਇਹ ਸੂਚਨਾ ਮਿਲਦੀ ਹੈ, police ਮੌਕੇ ਤੇ ਪਹੁੰਚਦੀ ਹੈ। ਮੌਕੇ ਤੇ ਪਹੁੰਚ ਕੇ ਜਦੋਂ police ਦੇਖਦੀ ਹੈ ਤਾਂ ਬਹਾਦਰ ਸਿੰਘ ਦੇ ਸਿਰ ਦੇ ਵਿੱਚ ਕੋਈ ਭਾਰੀ ਚੀਜ਼ ਦੇ ਨਾਲ ਵਾਰ ਕੀਤਾ ਗਿਆ ਸੀ, ਜਿਸ ਨਾਲ ਬਹਾਦਰ ਸਿੰਘ ਦੀ ਮੌਤ ਹੋ ਗਈ ਸੀ। ਹੁਣ police ਤਫਤੀਸ਼ ਕਰਦੀ ਹੈ ਕਿ ਆਖਰ ਇਹ ਕਤਲ ਕਿਸ ਨੇ ਕੀਤਾ, ਤਾਂ police ਦੇ ਸਾਹਮਣੇ ਜੋ ਕਹਾਣੀ ਨਿਕਲ ਕੇ ਆਉਂਦੀ ਹੈ ਉਹ ਸੁਣ ਕੇ ਤਾਂ ਸਭ ਦੇ ਹੋਸ਼ ਉੱਡ ਜਾਂਦੇ ਆ। police ਨੂੰ ਪਤਾ ਲੱਗਦਾ ਕਿ ਬਹਾਦਰ ਸਿੰਘ ਸੀ ਜੋ ਉਹ ਮਿੱਟੀ ਦਾ ਕੰਮ ਕਰਦਾ ਸੀ ਤੇ ਉਹਦਾ ਜੋ ਪਿਛੋਕੜ ਸੀ ਉਹ ਬਰਨਾਲੇ ਜ਼ਿਲ੍ਹੇ ਦਾ ਸੀ ਤੇ ਇਹ ਵਿਆਹਿਆ ਹੋਇਆ ਸੀ, ਪਰ ਸੋਹੀਆਂ ਦੇ ਵਿੱਚ ਇਹ ਆਪਣੀ ਇੱਕ ਲਿਵ ਇਨ ਪਾਰਟਨਰ ਦੇ ਨਾਲ ਰਹਿੰਦਾ ਸੀ ਤੇ ਇਸ ਦੀ ਸੱਤ ਸਾਲਾ ਛੇ ਸੱਤ ਸਾਲਾ ਬੇਟੀ ਵੀ ਇਸ ਦੇ ਨਾਲ ਰਹਿੰਦੀ ਸੀ। ਲਿਵ ਇਨ ਪਾਰਟਨਰ ਦਾ ਨਾਮ ਜਸਵੀਰ ਕੌਰ ਸੀ ਤੇ ਬਹਾਦਰ ਸਿੰਘ ਦੇ ਨਾਲ ਇੱਕ ਮੁੰਡਾ ਜਿਸ ਦਾ ਨਾਮ ਸੁਖਪ੍ਰੀਤ ਸਿੰਘ ਸੁੱਖੀ ਸੀ, ਉਹ ਵੀ ਮਿੱਟੀ ਦਾ ਕੰਮ ਕਰਦਾ ਸੀ। ਉਸ ਦਾ ਆਉਣਾ ਜਾਣਾ ਬਹਾਦਰ ਸਿੰਘ ਦੇ ਘਰ ਸੀ ਤੇ ਬਹਾਦਰ ਸਿੰਘ ਦੇ ਘਰ ਉਸ ਦੀ ਲਿਵ ਇਨ ਪਾਰਟਨਰ ਜਸਵੀਰ ਕੌਰ ਰਹਿੰਦੀ ਸੀ। ਹੁਣ ਸੁੱਖੀ ਅਤੇ ਜਸਵੀਰ ਕੌਰ ਦੋਨਾਂ ਦੀ ਨੇੜਤਾ ਹੋ ਜਾਂਦੀ ਹੈ। ਇਸ ਗੱਲ ਦਾ ਸ਼ੱਕ ਬਹਾਦਰ ਸਿੰਘ ਨੂੰ ਹੁੰਦਾ ਹੈ, ਕਿਉਂਕਿ ਬਹਾਦਰ ਸਿੰਘ ਵੀ ਪਹਿਲਾਂ ਵਿਆਹਿਆ ਹੋਇਆ ਸੀ ਤੇ ਜੋ ਜਸਵੀਰ ਕੌਰ ਸੀ ਉਹ ਵੀ ਪਹਿਲਾਂ ਵਿਆਹੀ ਹੋਈ ਸੀ। ਜਸਵੀਰ ਕੌਰ ਦੇ ਦੋ ਬੱਚੇ ਸੀ ਤੇ ਬਹਾਦਰ ਸਿੰਘ ਦੀ ਇੱਕ ਕੁੜੀ ਸੀ ਜੋ ਉਸ ਦੇ ਨਾਲ ਇੱਥੇ ਰਹਿੰਦੀ ਸੀ। ਜਦੋਂ ਬਹਾਦਰ ਸਿੰਘ ਨੂੰ ਸੁੱਖੀ ਦੇ ਉੱਤੇ ਸ਼ੱਕ ਹੁੰਦਾ ਤਾਂ ਉਹ ਇਹਨਾਂ ਤੇ ਨਿਗਾਹ ਰੱਖਣ ਲੱਗਦਾ ਤੇ ਆਖਰ ਜੋ ਸ਼ੱਕ ਹੁੰਦਾ ਉਹ ਯਕੀਨ ਦੇ ਵਿੱਚ ਬਦਲ ਜਾਂਦਾ ਹੈ। ਬਹਾਦਰ ਸਿੰਘ ਨੂੰ ਪਤਾ ਲੱਗ ਜਾਂਦਾ ਕਿ ਜੋ ਉਸ ਦੀ ਲਿਵ ਇਨ ਪਾਰਟਨਰ ਹੈ ਉਹ ਉਸ ਦੇ ਨਾਲ ਧੋਖਾ ਕਰ ਰਹੀ ਹੈ, ਗਦਾਰੀ ਕਰ ਰਹੀ ਹੈ ਤੇ ਉਸ ਦਾ ਸਬੰਧ ਸੁੱਖੀ ਦੇ ਨਾਲ ਹੈ। ਸੁੱਖੀ ਬਹਾਦਰ ਨਾਲ ਜਾਰ ਮਾਰ ਕਰ ਰਿਹਾ ਹੈ, ਯਾਨੀ ਉਸ ਦੀ ਹੀ ਲਿਵ ਇਨ ਪਾਰਟਨਰ ਦੇ ਉੱਤੇ ਮਾੜੀ ਨਿਗਾਹ ਰੱਖ ਰਿਹਾ, ਉਸ ਨਾਲ ਹੀ ਸਬੰਧ ਬਣਾ ਰਿਹਾ। ਹੁਣ ਜਦੋਂ ਇਹ ਗੱਲ ਦਾ ਵਿਸ਼ਵਾਸ ਬਹਾਦਰ ਸਿੰਘ ਨੂੰ ਹੋ ਜਾਂਦਾ ਤਾਂ ਬਹਾਦਰ ਸਿੰਘ ਹੁਣ ਜਸਵੀਰ ਕੌਰ ਦੇ ਉੱਤੇ ਬੰਦਸ਼ਾਂ ਲਗਾਉਣੀਆਂ ਸ਼ੁਰੂ ਕਰ ਦਿੰਦਾ ਹੈ। ਪਰ ਇਹ ਗੱਲ ਨਾ ਤਾਂ ਸੁੱਖੀ ਨੂੰ ਬਰਦਾਸ਼ਤ ਸੀ ਤੇ ਨਾ ਹੀ ਜਸਵੀਰ ਕੌਰ ਨੂੰ ਬਰਦਾਸ਼ਤ ਸੀ।
ਕਿਉਂਕਿ ਸੁੱਖੀ ਤੇ ਜਸਵੀਰ ਕੌਰ ਹੁਣ ਇਕੱਠੇ ਰਹਿਣਾ ਚਾਹੁੰਦੇ ਸੀ, ਪਰ ਬਹਾਦਰ ਸਿੰਘ ਇਹਨਾਂ ਦੇ ਰਾਹ ਦਾ ਰੋੜਾ ਸੀ। ਇਸ ਕਰਕੇ ਹੁਣ ਪਲੈਨਿੰਗ ਕੀਤੀ ਜਾਂਦੀ ਹੈ ਜਸਵੀਰ ਕੌਰ ਅਤੇ ਸੁੱਖੀ ਦੇ ਵੱਲੋਂ ਕਿ ਕਿਉਂ ਨਾ ਬਹਾਦਰ ਸਿੰਘ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇ ਤੇ ਉਸ ਤੋਂ ਬਾਅਦ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਵੀ ਰੋੜਾ ਨਹੀਂ ਬਚੇਗਾ, ਆਪਣੇ ਉੱਤੇ ਰੋਕ ਟੋਕ ਲਗਾਉਣ ਵਾਲਾ ਕੋਈ ਵੀ ਨਹੀਂ ਬਚੇਗਾ। ਤਾਂ ਇਹ ਚੌਦਾਂ ਮਈ ਦੋ ਹਜ਼ਾਰ ਪੱਚੀ ਨੂੰ ਰਾਤ ਨੂੰ ਜੋ ਜਸਵੀਰ ਕੌਰ ਹੁੰਦੀ ਹੈ, ਉਹ ਸੁੱਖੀ ਨੂੰ ਬੁਲਾਉਂਦੀ ਹੈ। ਸੁੱਖੀ ਦੇਰ ਰਾਤ ਆਉਂਦਾ ਹੈ, ਜਸਵੀਰ ਕੌਰ ਉਸ ਨੂੰ ਘਰ ਦਾ ਗੇਟ ਖੋਲ੍ਹਦੀ ਹੈ। ਹੁਣ ਉਹ ਘਰ ਦਾਖਲ ਹੁੰਦਾ ਹੈ ਤੇ ਜੋ ਬਹਾਦਰ ਸਿੰਘ ਹੁੰਦਾ, ਉਹ ਕਮਰੇ ਦੇ ਵਿੱਚ ਸੁੱਤਾ ਪਿਆ ਹੁੰਦਾ ਹੈ ਤੇ ਇਸੇ ਘਰ ਦੇ ਵਿੱਚ ਹੀ ਲੌਬੀ ਦੇ ਵਿੱਚ ਇੱਕ ਮੁੰਡਾ ਅਤੇ ਉਸ ਦੀ ਘਰਵਾਲੀ ਵੀ ਸੁੱਤੇ ਹੁੰਦੇ ਨੇ। ਹੁਣ ਸੁੱਖੀ ਇੱਕ ਲੋਹੇ ਦੀ ਰਾੜ ਦੇ ਨਾਲ ਬਹਾਦਰ ਸਿੰਘ ਦੇ ਸਿਰ ਉੱਤੇ ਵਾਰ ਕਰ ਦਿੰਦਾ ਹੈ ਤੇ ਜਦੋਂ ਬਹਾਦਰ ਸਿੰਘ ਦੇ ਰਾੜ ਮਾਰੀ ਜਾਂਦੀ ਹੈ ਤਾਂ ਉਸ ਦੀ ਚੀਕ ਨਿਕਲ ਜਾਂਦੀ ਹੈ। ਇਹ ਸੁਣ ਕੇ ਜੋ ਲੌਬੀ ਦੇ ਵਿੱਚ ਮੁੰਡਾ ਪਿਆ ਹੁੰਦਾ, ਉਸ ਦੀ ਅੱਖ ਖੁੱਲ੍ਹ ਜਾਂਦੀ ਹੈ ਤੇ ਉਹ ਸੁੱਖੀ ਨੂੰ ਦੇਖ ਲੈਂਦਾ ਹੈ। ਤੇ ਹੁਣ ਸੁੱਖੀ ਉਸ ਨੂੰ ਕਹਿੰਦਾ ਕਿ ਤੂੰ ਇਹ ਗੱਲ ਕਿਸੇ ਨੂੰ ਦੱਸੀ ਨਾ, ਪਰ ਉਹ ਮੁੰਡਾ ਰੌਲਾ ਪਾਉਂਦਾ ਹੈ, ਆਂਢੀਆਂ ਗੁਆਂਢੀਆਂ ਨੂੰ ਇਕੱਠੇ ਕਰਦਾ ਹੈ। ਇਹ ਦੇਖ ਕੇ ਸੁੱਖੀ ਅਤੇ ਜਸਵੀਰ ਕੌਰ ਦੋਨੋਂ ਮੌਕੇ ਤੋਂ ਫਰਾਰ ਹੋ ਜਾਂਦੇ ਆ ਤੇ ਇਹਨਾਂ ਨੂੰ ਲੱਗਦਾ ਕਿ ਸ਼ਾਇਦ ਅਸੀਂ police ਤੋਂ ਬਚ ਜਾਵਾਂਗੇ। ਪਰ police ਨੂੰ ਜਦੋਂ ਇਤਲਾਹ ਦਿੱਤੀ ਜਾਂਦੀ ਹੈ, police ਮੌਕੇ ਤੇ ਆਉਂਦੀ ਹੈ, ਤਫਤੀਸ਼ ਕਰਦੀ ਹੈ, ਇਹ ਦੋਨੋਂ ਫਰਾਰ ਹੁੰਦੇ ਨੇ ਸੁੱਖੀ ਅਤੇ ਜਸਵੀਰ ਕੌਰ, ਤੇ ਇਹਨਾਂ ਨੂੰ police ਅੰਬਾਲੇ ਤੋਂ ਗ੍ਰਿਫਤਾਰ ਕਰ ਲੈਂਦੀ ਹੈ। police ਨੇ ਇਸ ਕੇਸ ਨੂੰ ਛੇ ਘੰਟਿਆਂ ਦੇ ਵਿੱਚ ਸੁਲਝਾ ਲਿਆ ਅਤੇ ਜੋ ਦੋਸ਼ੀ ਸੀ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ। ਇਹਨਾਂ ਉੱਤੇ ਬਾਏ ਨੇਮ ਪਰਚਾ ਦਰਜ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਹੁਣ ਦੇਖਣਾ ਹੋਵੇਗਾ ਕਿ ਇਸ ਕੇਸ ਦੇ ਵਿੱਚ ਅੱਗੇ ਕੀ ਹੁੰਦਾ ਹੈ, ਅਦਾਲਤ ਵੱਲੋਂ ਇਹਨਾਂ ਨੂੰ ਕੀ ਸਜ਼ਾ ਦਿੱਤੀ ਜਾਂਦੀ ਹੈ ਤੇ ਹੋਰ ਇਸ ਕੇਸ ਵਿੱਚ ਕੀ ਨਿਕਲ ਕੇ ਆਉਂਦਾ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਅੱਜ ਕੱਲ੍ਹ ਕੋਈ ਪਤਾ ਨਹੀਂ, ਕਿਸੇ ਉੱਪਰ ਵੀ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ, ਸਗੇ ਉੱਪਰ ਵੀ ਨਹੀਂ ਤੇ ਬਗਾਨੇ ਉੱਪਰ ਤਾਂ ਕਰਨਾ ਹੀ ਕੀ ਹੈ। ਜਿਵੇਂ ਦੋਨੇ ਘਟਨਾਵਾਂ ਤੁਹਾਨੂੰ ਮੈਂ ਸੁਣਾਈਆਂ, ਇੱਕ ਵਿੱਚ ਚਾਚੇ ਨੇ ਹੀ ਆਪਣੀ ਭਤੀਜੀ ਦਾ ਰੇਪ ਕਰ ਦਿੱਤਾ ਤੇ ਦੂਜੇ ਪਾਸੇ ਯਾਰ ਨੇ ਹੀ ਆਪਣੇ ਯਾਰ ਦੇ ਨਾਲ ਯਾਰ ਮਾਰ ਕਰ ਦਿੱਤੀ ਤੇ ਆਪਣੇ ਯਾਰ ਨੂੰ ਹੀ ਮੌਤ ਦੇ ਘਾਟ ਉਤਾਰ ਦਿੱਤਾ। ਤੇ ਉਧਰ ਜਿਸ ਔਰਤ ਨੂੰ ਬਹਾਦਰ ਸਿੰਘ ਲਿਵਿੰਗ ਪਾਰਟਨਰ ਬਣਾ ਕੇ ਰੱਖਦਾ ਸੀ ਤੇ ਬਹਾਦਰ ਸਿੰਘ ਨੂੰ ਲੱਗਦਾ ਸੀ ਕਿ ਮੈਂ ਇਸ ਨਾਲ ਵਿਆਹ ਕਰਵਾ ਲਵਾਂਗਾ, ਉਸ ਨੇ ਹੀ ਬਹਾਦਰ ਸਿੰਘ ਨਾਲ ਵਿਸ਼ਵਾਸਘਾਤ ਕੀਤਾ ਤੇ ਆਖਰ ਬਹਾਦਰ ਸਿੰਘ ਦੇ ਸਿਰ ਵਿੱਚ ਲੋਹੇ ਦੀ ਰਾੜ ਮਾਰ ਕੇ ਇਹਨਾਂ ਵੱਲੋਂ ਕਤਲ ਕਰ ਦਿੱਤਾ ਜਾਂਦਾ ਹੈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।